ਲੱਕੜ ਦਾ ਪੁਤਲਾ ਬਣਾ ਕੇ, ਕਾਗਜ਼ਾਂ ਦਾ, ਕੱਪੜੇ ਦਾ ਪੁਤਲਾ ਬਣਾ ਕੇ, ਬੰਬ ਲਾ ਕੇ, ਧਮਾਕੇ ਲਾ ਕੇ, ਅੱਗ ਲਾ ਕੇ ਸਾੜਤਾ। ਪਰ ਉਹ ਜਿਹੜਾ ਰਾਵਣ, ਬੁਰਿਆਈ ਰੂਪੀ ਰਾਵਣ ਹਰ ਇੱਕ ਮਨੁੱਖ ਦੇ ਅੰਦਰ ਮੌਜੂਦ ਹੈ, ਉਹਨੂੰ ਕਿੰਨੇ ਕੁ ਲੋਕਾਂ ਨੇ ਸਾੜਿਆ? ਆਖੋ ਸਤਨਾਮ। ਜਿਸ ਦਿਨ ਲੋਕਾਂ ਦੇ ਅੰਦਰੋਂ ਬੁਰਿਆਈ ਰੂਪੀ ਸਾਵਣ ਸੜੇਗਾ, ਉਸ ਦਿਨ ਕਿਹਾ ਜਾਏਗਾ ਵੀ ਅਸਲ ਦੇ ਵਿੱਚ ਅੱਜ ਲੋਕਾਂ ਨੇ ਦੁਸਹਿਰਾ ਮਨਾਇਆ ਜੀ। ਸਮਝ ਰਹੇ ਹੋ ਜੀ? ਰਾਵਣ ਦੇ ਤੇ ਹਰ ਸਾਲ ਲੋਕੀ ਪੁਤਲੇ ਸਾੜਦੇ ਆ, ਪਰ ਅੰਦਰ ਦੀ ਬੁਰਿਆਈ ਰੂਪੀ ਰਾਵਣ ਤੇ ਅੱਜ ਵੀ ਅੰਦਰ ਮੌਜੂਦ ਆ ਜੀ। ਉਹ ਰਾਵਣ ਤੇ ਅੱਜ ਵੀ ਹੱਸਦਾ ਹੋਵੇਗਾ ਬਈ ਮੇਰਾ ਪੁਤਲਾ ਸਾੜੀ ਜਾਂਦੇ ਹੋ ਹਰ ਸਾਲ, ਕੀ ਫਰਕ ਪੈਂਦਾ ਇਹਦੇ ਨਾਲ, ਮੈਂ ਤੇ ਤੁਹਾਡੇ ਅੰਦਰ ਬੈਠਾ ਹੋਇਆ। ਆਖੋ ਸਤਨਾਮ। ਮੈਂ ਤੇ ਤੁਹਾਡੇ ਅੰਦਰ ਬੈਠਾ ਹੋਇਆ। ਬਈ ਮੈਂ ਰਾਵਣ ਦਾ ਬੋਲ, ਰਾਵਣ ਕਹਿੰਦਾ ਹੋਵੇ ਵੀ ਮੈਂ ਇੱਕ ਸੀਤਾ ਜੀ ਦਾ ਹਰਨ ਕੀਤਾ, ਵੀ ਮੈਨੂੰ ਮੌਤ ਦੇ ਘਾਟ ਉਤਾਰਤਾ, ਮੇਰਾ ਸਾਰਾ ਪਰਿਵਾਰ ਜਿਹੜਾ ਸੀ ਉਹਦਾ ਖਾਤਮਾ ਨਾਸ਼ ਕਰਤਾ, ਉਹਦਾ ਸਾਰੇ ਪਰਿਵਾਰ ਦਾ ਨਾਸ਼ ਕਰਤਾ, ਮੇਰੀ ਸੋਨੇ ਦੀ ਲੰਕਾ ਨੂੰ ਅੱਗ ਲਾ ਕੇ ਸਾੜ ਦਿੱਤਾ ਗਿਆ, ਕਿੰਨਾ ਕਹਿਰ ਕਮਾਇਆ ਗਿਆ। ਮੈਂ ਇੱਕ ਸੀਤਾ ਜੀ ਦਾ ਹਰਨ ਕੀਤਾ, ਪਰ ਐ ਹਿੰਦੁਸਤਾਨ ਦੇ ਲੋਕੋ, ਤੁਹਾਡੇ ਮੁਲਕ ਦੇ ਵਿੱਚ ਅੱਜ ਕਿੰਨੀਆਂ ਐਸੀਆਂ ਸੀਤਾ ਰੂਪੀ ਬਹੂ ਬੇਟੀਆਂ ਨੇ ਜਿਨ੍ਹਾਂ ਦੇ ਹਰਨ ਰੋਜ਼ ਹੀ ਹੁੰਦੇ ਨੇ। ਆਖੋ ਸਤਨਾਮ। ਸਮਝ ਰਹੇ ਹੋ ਜੀ? ਰਾਵਣ ਨੇ, ਜੇ ਆਪਾਂ ਉਹ ਗਾਥਾ ਤੇ ਚੱਲੀਏ, ਰਮਾਇਣ ਰੂਪੀ ਗਾਥਾ ਤੇ ਚੱਲੀਏ, ਜੇ ਆਪਾਂ ਰਮਾਇਣ ਰੂਪੀ ਗਾਥਾ ਦੀ ਗੱਲ ਕਰੀਏ, ਉਹਦੇ ਵਿੱਚ ਇੱਕ ਰਾਵਣ ਸੀਤਾ ਦਾ ਹਰਨ ਕਰਦਾ ਬਈ ਉਹਨੂੰ ਕਿੰਨਾ ਵਿਨਾਸ਼ ਸਹਿਣਾ ਪੈ ਗਿਆ। ਪਰ ਅੱਜ ਹਿੰਦੁਸਤਾਨ ਮੁਲਕ ਵਿੱਚ ਜਿੱਥੇ ਰਾਵਣ ਦਾ ਪੁਤਲਾ ਸਾੜਿਆ ਜਾਂਦਾ ਹੈ, ਰੋਜ਼ ਹੀ ਕਿੰਨੀਆਂ ਸੀਤਾ ਰੂਪੀ ਬਹੂ ਬੇਟੀਆਂ ਦੇ ਹਰਨ ਹੁੰਦੇ ਨੇ, ਬਲਾਤਕਾਰ ਹੁੰਦੇ ਨੇ, ਉਹਨਾਂ ਦੀ ਪੱਤ ਦੇ ਨਾਲ ਖਿਲਵਾੜ ਹੁੰਦਾ ਜੀ, ਭਰੂਣ ਹੱਤਿਆ ਹੁੰਦੀ ਹੈ। ਦਹੇਜ ਪ੍ਰਥਾ ਦੇ ਨਾਮ ਉੱਤੇ ਕਿੰਨੀਆਂ ਸੀਤਾ ਰੂਪੀ ਬਹੂ ਬੇਟੀਆਂ ਨੂੰ ਅੱਗ ਲਾ ਕੇ ਸਾੜ ਦਿੱਤਾ ਜਾਂਦਾ ਹੈ, ਕਿੰਨੀਆਂ ਸੀਤਾ ਰੂਪੀ ਬਹੂ ਬੇਟੀਆਂ ਦੇ ਘਰ ਉੱਜੜ ਜਾਂਦੇ ਨੇ। ਬਈ ਉਹ ਉਹਨਾਂ ਦਾ ਕੌਣ ਜਵਾਬ ਦੇਗਾ ਜੀ? ਸਮਝ ਰਹੇ ਹੋ ਜੀ? ਰਾਵਣ ਕਿਸੇ ਆਦਮੀ ਦਾ ਨਾਮ ਨਹੀਂ ਜੀ। ਅੱਜ ਵੀ ਹੁੰਦਾ, ਅੱਜ ਵੀ ਕਿੰਨੇ ਐਸੇ ਰਾਵਣ ਜਿਹੜੇ ਲੋਕਾਂ ਨਾਲ ਠੱਗੀਆਂ ਠੋਰੀਆਂ ਕਰਦੇ ਆ, ਜਿਹੜੇ ਲੋਕਾਂ ਦੇ ਸਰੀਰਾਂ ਦੇ ਨਾਲ ਖਿਲਵਾੜ ਕਰਦੇ ਆ, ਅੱਜ ਵੀ ਕਿੰਨੇ ਰਾਵਣ ਨੇ ਐਸੇ ਜੀ। ਬੁਰਿਆਈ ਤੇ ਅੱਜ ਵੀ ਬਹੁਤ ਹੈ। ਰਾਵਣ ਕੋਈ ਆਦਮੀ ਨਹੀਂ, ਰਾਵਣ ਤੇ ਬੁਰਿਆਈ ਆ। ਜਿੰਨੀ ਦੇਰ ਤੱਕ ਲੋਕਾਂ ਦੇ ਅੰਦਰੋਂ ਬੁਰਿਆਈ ਨਹੀਂ ਨਾ ਜੀ ਮਰਦੀ, ਉਨੀ ਦੇਰ ਤੱਕ ਰਾਵਣ ਨਹੀਂ ਮਰੇਗਾ। ਆਖੋ ਸਤਨਾਮ। ਰਾਵਣ ਤੇ ਆਖਦਾ ਵੀ ਮੈਂ ਬਾਹਰੋਂ ਤੁਸਾਂ ਮੈਨੂੰ ਮਾਰਤਾ, ਮੈਂ ਤੇ ਤੁਹਾਡੇ ਅੰਦਰ ਆ ਕੇ ਬਹਿ ਗਿਆ, ਅੰਦਰੋਂ ਮੈਨੂੰ ਕਿਵੇਂ ਮਾਰੋਗੇ? ਬਾਹਰੋਂ ਤੁਸੀਂ ਪੁਤਲਾ ਮੇਰਾ ਸਾੜਤਾ, ਜਿਹੜਾ ਮੈਂ ਅੰਦਰ ਤੁਹਾਡੇ ਬੈਠਾ, ਮੇਰੇ ਅੰਦਰੋਂ ਮੈਨੂੰ ਕਿਵੇਂ ਸਾੜੋਗੇ?